ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਲੇਹੈ, ਸਹਜੇ ਹੋਏ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰਬਾਰ ਅੰਦਰ ਹਜ਼ੂਰੀ ਵਿੱਚ ਲੰਮੇ ਸਮੇਂ ਤੋਂ ਆਪ ਜੀ ਭੈਣ ਜੀ ਪਰਮਜੀਤ ਕੌਰ, ਜੋ ਕਿ ਇਸ ਫਾਨੀ ਸੰਸਾਰ ਨੂੰ ਪਰਮੇਸ਼ਰ ਦੇ ਭਾਣੇ ਅੰਦਰ ਤਿਆਗ ਕਰਕੇ ਚਲੇ ਗਏ, ਤਿੰਨਾਂ ਦੀ ਅੰਤਮ ਅਰਦਾਸ ਵਿੱਚ ਜੁੜ ਮਿਲ ਬੈਠੇ ਹੋ। ਸਨਿਮਰ ਗੁਰ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਵਾਰ ਨੇ ਜਿੱਥੇ ਰੂਹ ਦੇ ਭਲੇ ਵਾਸਤੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ, ਭੋਗ ਪਏ, ਉੱਥੇ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਸਿੰਘ ਅਤੀ ਸਤਿਕਾਰਯੋਗ ਭਾਈ ਬਲਦੇਵ ਸਿੰਘ ਜੀ, ਜਿਨ੍ਹਾਂ ਨੇ ਵੈਰਾਗਮਈ ਗੁਰਬਾਣੀ ਦਾ ਸ਼ਬਦ ਕੀਰਤਨ ਆਪ ਸੰਗਤਾਂ ਨੂੰ ਸਰਵਣ ਕਰਵਾਇਆ। ਭਾਈ ਸਾਹਿਬ ਜੀ ਸ਼ਬਦ ਕੀਰਤਨ ਦੇ ਅੰਦਰ ਆਖਰੀ ਸ਼ਬਦ ਜੋ ਪੜ੍ਹ ਰਹੇ ਸਨ, ਸ਼ਹੀਦਾਂ ਦੇ ਸਰਤਾਜ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ। ਤੇ ਹਰੇਕ ਸਿੱਖ ਜਿਸ ਦੀ ਦਿਨ ਦੀ ਸ਼ੁਰੂਆਤ ਜਪਜੀ ਸਾਹਿਬ ਤੋਂ ਹੁੰਦੀ ਹੈ, ਅੰਮ੍ਰਿਤ ਵੇਲੇ ਦੇ ਨਿਤਨੇਮ ਤੋਂ ਸ਼ੁਰੂ ਹੁੰਦੀ ਹੈ, ਤੇ ਸੌਣ ਲੱਗਿਆਂ ਜਦੋਂ ਉਹ ਗੁਰੂ ਹੁਕਮ ਅਨੁਸਾਰ ਸੋਹਲਾ ਸਾਹਿਬ ਜੀ ਦਾ ਪਾਠ ਕਰਦਾ ਤੇ ਸੋਹਲਾ ਸਾਹਿਬ ਜੀ ਦਾ ਇਹ ਆਖਰੀ ਸ਼ਬਦ ਹੈ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ।
ਸੱਚੇ ਪਾਤਸ਼ਾਹ ਜੀ ਇਹ ਦਰਸਾ ਰਹੇ ਹਨ ਤੇ ਸਤਿਗੁਰੂ ਕਈ ਵਾਰਾਂ ਨਾ ਜੀ ਜਦੋਂ ਕਿਸੇ ਨੂੰ ਮਨ ਹੋਵੇ ਵੀ ਸਮਝਾਉਣਾ ਤੇ ਫਿਰ ਕਲਾਵੇ ਵਿੱਚ ਲੈ ਕੇ ਵੀ ਆਪਾਂ ਦੁਨਿਆਵੀ ਤੌਰ ਤੇ ਵੀ ਸਮਝਾਉਂਦੇ ਹਾਂ ਤੇ ਇੱਛਾ ਹੁੰਦੀ ਹੈ ਵੀ ਇਹ ਸਮਝ ਜਾਵੇ, ਇਹਦਾ ਭਲਾ ਹੋ ਜਾਵੇ। ਤੇ ਕਈ ਵਾਰਾਂ ਜਿਹੜੇ ਸਿਆਣੇ ਪੁਰਖ ਆ ਨਾ ਜੀ, ਪੁਰਾਣੇ ਬਜ਼ੁਰਗ, ਉਹ ਫਿਰ ਕਲਾਵੇ 'ਚ ਲੈ ਕੇ ਨਾ ਜੀ ਤੇ ਬੜੇ ਪਿਆਰ ਨਾਲ ਸਮਝਾਉਂਦੇ ਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਵੀ ਐਵੇਂ ਹੀ ਸਾਨੂੰ ਬੱਚਿਆਂ ਵਾਂਗ ਪਿਆਰ ਕਰਦੇ ਐ, ਪਰ ਸਾਡਾ ਭਲਾ ਚਾਹੁੰਦੇ ਐ। ਤੇ ਐਵੇਂ ਹੀ ਸੁਣੋ ਮੇਰੇ ਮੀਤਾ, ਵੀ ਹੇ ਮੇਰੇ ਮਿੱਤਰ, ਹੇ ਮੇਰੇ ਪਿਆਰੇ ਦੋਸਤ। ਤੇ ਸੱਚੇ ਪਾਤਸ਼ਾਹ ਜੀ ਇੱਥੇ ਵੇਖੋ ਕਹਿ ਰਹੇ ਆ ਕਿ ਮੈਂ ਇੱਕ ਬੇਨਤੀ ਕਰਨੀ ਹੈ, ਕਰੋ ਬੇਨੰਤੀ, ਇੱਕ ਮੇਰੀ ਬੇਨਤੀ ਹੈ, ਅਰਜ਼ ਹੈ। ਤੇ ਹੇ ਮੇਰੇ ਪਿਆਰੇ ਮਿੱਤਰ, ਪਰ ਤੂੰ ਧਿਆਨ ਨਾਲ ਸੁਣ। ਅੱਗੇ ਫਿਰ ਬੇਨਤੀ ਸੱਚੇ ਪਾਤਸ਼ਾਹ ਜੀ ਉਪਦੇਸ਼ ਰੂਪ ਸਾਨੂੰ ਸਮਝਾਉਂਦੇ ਆ ਕਿ ਸੰਤ ਟਹਿਲ ਕੀ ਬੇਲਾ, ਬੇਲਾ ਤੋਂ ਭਾਵ ਵੇਲਾ, ਵਾਰੀ, ਵੀ ਇਹ ਜਿਹੜੀ ਤੈਨੂੰ ਵਾਰੀ ਮਿਲੀ ਹੈ, ਜਿਹੜਾ ਮਨੁੱਖਾ ਜਨਮ ਦਾ ਵੇਲਾ ਮਿਲਿਆ ਨਾ, ਇਹ ਤੈਨੂੰ ਮਿਲਿਆ ਸਾਧੂ ਸੰਤ ਮਹਾਤਮਾ ਦੀ ਸੰਗਤ ਕਰ, ਕਿਉਂਕਿ ਤੈਨੂੰ ਉੱਥੋਂ ਸੇਧ ਮਿਲੇਗੀ ਕਿਵੇਂ ਨਾਮ ਜਪਣਾ, ਕਿਵੇਂ ਪਰਮੇਸ਼ਰ ਨੂੰ ਪਾਉਣਾ, ਤੈਨੂੰ ਉਕਤੀਆਂ ਜੁਗਤੀਆਂ ਮਿਲ ਜਾਣਗੀਆਂ। ਤੇ ਜੇ ਤੂੰ ਇਹ ਕੰਮ ਕਰ ਲਵੇਂਗਾ ਨਾ ਇਸ ਵਾਰੀ ਦੇ ਵਿੱਚ, ਤੇ ਫਿਰ ਈਹਾ ਖਾਟ ਚੱਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਤੂੰ ਇੱਥੋਂ ਪਰਮੇਸ਼ਰ ਦੇ ਨਾਮ ਜਪਣ ਦਾ ਲਾਹਾ ਖੱਟ ਕੇ, ਸੇਵਾ ਕਰਨ ਦਾ ਲਾਹਾ ਖੱਟ ਕੇ ਜਦੋਂ ਓੜਕ ਨੂੰ ਇੱਕ ਦਿਨ ਇੱਥੋਂ ਹੁਕਮ ਅਨੁਸਾਰ ਜਾਵੇਂਗਾ ਨਾ, ਤੇ ਆਗੈ ਬਸਨ ਸੁਹੇਲਾ, ਤੇਰਾ ਅੱਗੇ ਜਾ ਕੇ ਪਰਮੇਸ਼ਰ ਦੇ ਘਰ ਦਰਗਾਹ ਦੇ ਵਿੱਚ ਬੜਾ ਸੁਖੈਨ, ਬੜਾ ਸਹਿਜ ਹੀ ਤੈਨੂੰ ਵਾਸਾ ਮਿਲ ਜਾਏਗਾ, ਭਾਵ ਤੈਨੂੰ ਥਾਂ ਮਿਲ ਜਾਏਗੀ। ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਸੁਮੇਰ ਪਰਬਤ ਤੇ ਗਏ, ਸਿੱਧਾਂ ਨੇ ਵੀ ਸਵਾਲ ਤੇ ਬੜੇ ਕੀਤੇ, ਪਰ ਵੇਲੇ ਦੇ ਨਾਲ ਇੱਕ ਸੰਬੰਧਿਤ ਸਵਾਲ ਹੈ। ਉਹਨਾਂ ਨੇ ਵੀ ਪੁੱਛਿਆ ਸੀ ਵੀ ਕਵਣ ਮੂਲ ਕਵਣ ਮਤ ਵੇਲਾ।
ਵੀ ਇਸ ਮਨੁੱਖਾ ਜਨਮ ਦਾ ਮੁੱਢ ਕੀ ਹੈ ਤੇ ਮਤ ਸਿੱਖਿਆ ਤੇ ਮਨੁੱਖਾ ਜਨਮ ਦੇ ਵਿੱਚ ਕਿਹੜਾ ਵੇਲਾ ਜਿਹੜਾ ਗੁਰੂ ਦੀ ਸਿੱਖਿਆ ਲੈਣ ਦਾ ਸਮਾਂ ਜੀ। ਤੇ ਸੱਚੇ ਪਾਤਸ਼ਾਹ ਜੀ ਨੇ ਉੱਤਰ ਦਿੱਤਾ ਸੀ, ਪਵਨ ਆਰੰਭ ਸਤਿਗੁਰ ਮਤ ਵੇਲਾ। ਵੀ ਸਾਹ ਇਸ ਸਰੀਰ ਦਾ ਮੁੱਢ ਹੈ, ਸਾਹ ਚੱਲਦੇ ਹੈ ਤੇ ਇਹ ਮਨੁੱਖਾ ਜਨਮ ਹੈ। ਜੇ ਸਾਹ ਮੁੱਕ ਗਏ, ਹੁਣ ਗੁਰਮੁਖੋ ਸਰੀਰ ਤੇ ਉਹੋ ਹੀ ਹੁੰਦਾ ਨਾ ਜੀ, ਕੋਈ ਅੰਗ ਪ੍ਰਤੰਗ ਨਹੀਂ ਘਟਦਾ, ਬਸ ਸਾਹ ਹੀ ਬੰਦ ਹੋ ਜਾਂਦੇ ਆ ਨਾ। ਤੇ ਓੜਕ ਨੂੰ ਆਪਾਂ ਮਜਬੂਰੀ ਵਸ ਭਾਵੇਂ ਕੁਝ ਦਿਨ ਰੱਖ ਲਈਏ, ਪਰ ਸੰਸਕਾਰ ਕਰਨਾ ਹੀ ਪੈਂਦਾ ਜੀ। ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਕਿਹਾ ਸੀ ਕਿ ਇਸ ਮਨੁੱਖਾ ਜਨਮ ਦਾ ਜਿਹੜਾ ਮੁੱਢ ਹੈ ਉਹ ਹੈ ਸਾਹ, ਪ੍ਰਾਣ। ਤੇ ਦੂਸਰਾ ਸਵਾਲ ਸੀ ਉਹਨਾਂ ਦਾ ਵੀ ਮੱਤ ਤੋਂ ਭਾਵ ਵੀ ਸਿੱਖਿਆ ਲੈਣ ਦਾ ਵੇਲਾ ਕਿਹੜਾ ਵਾ ਮਨੁੱਖਾ ਜਨਮ ਦੇ ਵਿੱਚ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਦਰਸਾਇਆ ਸੀ ਕਿ ਪਵਨ ਆਰੰਭ ਸਤਿਗੁਰ ਮਤ ਵੇਲਾ। ਇਹ ਜਿਹੜਾ ਮਨੁੱਖਾ ਜਨਮ ਮਿਲਿਆ ਨਾ ਮਨੁੱਖ ਨੂੰ, ਇਹ ਮਿਲਿਆ ਸਾਰਾ ਜਨਮ ਹੀ ਗੁਰੂ ਦੀ ਸਿੱਖਿਆ ਲੈਣ ਵਾਸਤੇ ਮਿਲਿਆ। ਇਹ ਵੇਲਾ ਸਾਰੇ ਦਾ ਸਾਰਾ ਮਨੁੱਖਾ ਜਨਮ ਗੁਰੂ ਦੀ ਸਿੱਖਿਆ ਲੈਣ ਦਾ ਵੇਲਾ। ਭਾਵ ਸਾਹ ਚੱਲਦੇ ਨੇ ਤੇ ਜ਼ਿੰਦਗੀ ਹੈ, ਤੇ ਹਰ ਸਾਹ ਗੁਰੂ ਦੀ ਯਾਦ ਵਿੱਚ ਬਤੀਤ ਹੋਵੇ। ਕੋਈ ਵੀ ਵੇਲਾ, ਕੋਈ ਵੀ ਸਾਹ ਗੁਰੂ ਦੀ ਯਾਦ ਤੋਂ ਬਿਨਾਂ, ਪਰਮੇਸ਼ਰ ਦੀ ਯਾਦ ਤੋਂ ਬਿਨਾਂ ਇਸ ਮਨੁੱਖ ਦਾ ਬਤੀਤ ਨਾ ਹੋਵੇ, ਫਿਰ ਥਾਂ ਪੈਂਦੀ ਕਾਲ। ਹੁਕਮਨਾਮਾ ਸਾਹਿਬ ਪੜ੍ਹਿਆ ਨਾ, ਪਰ ਭਰਮ ਪੈਂਦਾ। ਹੁਕਮਨਾਮਾ ਸਾਹਿਬ ਦੇ ਵਿੱਚ ਵੀ ਭਗਤ ਰਵਿਦਾਸ ਜੀ ਨੇ ਜ਼ਿਕਰ ਕੀਤਾ ਕਿ ਮਾਧਵੇ ਕਿਆ ਕਹੀਐ ਭਰਮ ਐਸਾ ਜੈਸਾ ਮਾਨੀਐ ਹੋਏ ਨਾ ਤੈਸਾ। ਭਰਮ ਦੀ ਡੈਫੀਨੇਸ਼ਨ ਦਿੱਤੀ ਹੈ ਵੀ ਭਰਮ ਕਿਹਨੂੰ ਕਹਿੰਦੇ ਆ? ਜੋ ਅਸੀਂ ਮੰਨੀ ਬੈਠੇ ਆ ਜੈਸਾ ਮਾਨੀਐ, ਪਰ ਉਹ ਹੋਵੇ ਨਾ, ਹੋਵੇ ਕੁਝ ਹੋਰ, ਉਹਨੂੰ ਕਹਿੰਦੇ ਭਰਮ। ਮਨੁੱਖ ਜਨਮ ਇਸ ਧਰਤੀ ਤੇ ਆਉਂਦਾ ਨਾ ਤੇ ਉਹ ਭਰਮ ਵਿੱਚ ਪੈ ਜਾਂਦਾ। ਜਦੋਂ ਲੰਮਾ ਸਮਾਂ ਇੱਥੇ ਦੌੜ ਭੱਜ ਕਰਦਾ, ਪਦਾਰਥ ਇਕੱਠੇ ਕਰਦਾ, ਭਰਮ ਪੈ ਜਾਂਦਾ ਵੀ ਮੈਂ ਨਾ ਮਰੂੰ ਮਰਬੋ ਸੰਸਾਰਾ। ਵੱਧ ਤੋਂ ਵੱਧ ਜੇ ਮੰਨ ਵੀ ਲਈਏ ਨਾ, ਜੇ ਅੰਦਰ ਗੱਲ ਆ ਵੀ ਜਾਵੇ ਤੇ ਇੰਨੀ ਕੁ ਆਉਂਦੀ ਆ ਵੀ ਹਾਲੇ ਦੋ ਚਾਰ ਦਸ ਵੀਹ ਸਾਲ ਕੁਝ ਨਹੀਂ ਹੋਣਾ, ਚਲੋ ਮਰਨਾ ਹੈ।
ਮੌਤ ਜਿੰਨੀ ਨੇੜੇ ਹੈ ਓਨੀ ਆਪਾਂ ਸਮਝਦੇ ਨਹੀਂ। ਵੱਧ ਤੋਂ ਵੱਧ ਇੱਥੇ ਕੀ ਮੰਨੀ ਬੈਠੇ ਆ ਵੀ ਚੱਲ ਦੋ ਚਾਰ ਸਾਲ, ਦਸ ਵੀਹ ਸਾਲ ਹਾਲੇ ਕੱਢਾਂਗੇ। ਪਤਾ ਤੇ ਉਦੋਂ ਹੀ ਆਉਂਦਾ ਜਦੋਂ ਓੜਕ ਨੂੰ ਜਮਾਂ ਦੀਆਂ ਫਾਹੀਆਂ ਆਣ ਕੇ ਗਲ ਪੈ ਜਾਂਦੀਆਂ, ਸਾਹ ਖਤਮ ਹੋ ਜਾਂਦੇ। ਇਸੇ ਦੇ ਵਿੱਚ ਹੀ ਨਾ ਹੁਕਮਨਾਮਾ ਸਾਹਿਬ ਜੋ ਆਪਾਂ ਸਰਵਣ ਕੀਤਾ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਭਰਮ ਦੀ ਇੱਕ ਉਦਾਹਰਨ ਦਿੱਤੀ ਹੈ ਵੀ ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਸਾਡੇ ਸੰਪਰਦਾਈ ਮਹਾਂਪੁਰਖਾਂ ਨੇ, ਟਕਸਾਲ ਵਾਲੇ ਮਹਾਂਪੁਰਖਾਂ ਨੇ ਇੱਥੇ ਤੇ ਭਾਵੇਂ ਨਰਪਤ ਇੱਕ ਰਾਜੇ ਦੀ ਉਦਾਹਰਨ ਦਿੱਤੀ ਹੈ, ਪਰ ਸਾਡੇ ਸੰਪਰਦਾਈ ਮਹਾਂਪੁਰਖਾਂ ਨੇ ਇੱਥੇ ਉਦਾਹਰਨ ਦਿੱਤੀ ਹੈ ਵੀ ਰਾਜਾ ਜਨਕ ਇੱਕ ਵਾਰ ਰਾਜ ਸਿੰਘਾਸਣ ਤੇ ਬੈਠਾ ਬੈਠਾ ਊਂਘ ਆ ਗਈ ਸੀ, ਉਹਨੂੰ ਨੀਂਦ ਆ ਗਈ। ਨੀਂਦ ਆ ਗਈ, ਜਦੋਂ ਗੂੜ੍ਹੀ ਨੀਂਦ ਆਈ ਨਾ ਜੀ, ਤੇ ਸੁਪਨਾ ਚੱਲ ਪਿਆ। ਸੁਪਨੇ ਦੇ ਵਿੱਚ ਇਹਦਾ ਰਾਜ ਭਾਗ ਸਭ ਚਲਾ ਜਾਂਦਾ, ਇਹ ਗਰੀਬ ਮੰਗਦਾ ਫਿਰਦਾ, ਕੋਈ ਖਾਣ ਨੂੰ ਨਹੀਂ ਦਿੰਦਾ। ਇਹ ਫਿਰ ਇੱਕ ਥਾਂ ਖਿਚੜੀ ਦਾ ਲੰਗਰ ਲੱਗਾ ਹੁੰਦਾ, ਇਹ ਉਸ ਕਤਾਰ ਵਿੱਚ ਲੱਗਦਾ। ਜਦੋਂ ਇਹਦੀ ਵਾਰੀ ਆਉਂਦੀ ਹੈ ਨਾ ਉਸ ਕਤਾਰ ਦੇ ਵਿੱਚ, ਤੇ ਉਹ ਖਿਚੜੀ ਦਾ ਲੰਗਰ ਵੰਡਣ ਵਾਲਾ ਇਹਨੂੰ ਰਾਜੇ ਜਨਕ ਨੂੰ ਕਹਿੰਦਾ ਵੀ ਪਾਵਾਂ ਕਾਹਦੇ ਵਿੱਚ, ਭਾਂਡਾ ਤੇ ਤੇਰੇ ਕੋਲ ਕੋਈ ਹੈ ਨਹੀਂ, ਜਾਂ ਪਹਿਲੋਂ ਭਾਂਡਾ ਲੈ ਕੇ ਆ। ਉਹ ਬੜਾ ਰੁੱਖਾ ਜਿਹਾ ਬੋਲਦਾ ਜੀ ਰਾਜੇ ਜਨਕ ਨੂੰ। ਇਹ ਦੌੜ ਕੇ ਜਾਂਦਾ। ਇਹਦੇ ਕੋਲ ਵਿਦਵਾਨਾਂ ਨੇ, ਸਾਡੇ ਸੰਪਰਦਾਈ ਮਹਾਂਪੁਰਖਾਂ ਨੇ ਜ਼ਿਕਰ ਕੀਤਾ ਕਿ ਥੋੜ੍ਹੇ ਜਿਹੇ ਪੈਸੇ ਹੁੰਦੇ ਆ। ਇਹ ਜਦੋਂ ਦੁਕਾਨ ਤੇ ਜਾਂਦਾ ਨਾ ਜੀ, ਤੇ ਇਹ ਫਿਰ ਪੈਸੇ ਦਿੰਦਾ ਵੀ ਮੈਨੂੰ ਬਰਤਨ ਦੇ ਦੇ। ਉਹ ਕਹਿੰਦਾ ਵੀ ਇੰਨੇ ਕੁ ਪੈਸਿਆਂ ਦਾ ਤੇ ਇੱਕ ਟੁੱਟਾ ਜਿਹਾ ਹੀ ਬਰਤਨ ਆਉਣਾ। ਉਹਨੇ ਟੁੱਟਾ ਜਿਹਾ ਇੱਕ ਦਿੱਤਾ। ਇਹ ਵਾਹੋ ਦਾਈ ਲੈ ਕੇ ਫੇਰ ਕਤਾਰ ਵਿੱਚ ਲੱਗਦਾ, ਖਿਚੜੀ ਪਵਾਉਂਦਾ। ਜਦੋਂ ਖਾਣ ਲੱਗਦਾ ਨਾ, ਤੇ ਜ਼ਿਕਰ ਮਿਲਦਾ ਦੋ ਪਸ਼ੂ ਲੜ ਰਹੇ ਸੀ ਤੇ ਲੜਦੇ ਲੜਦੇ ਇਹਦੇ ਉੱਤੇ ਆਣ ਚੜ੍ਹਦੇ ਆ, ਖਿਚੜੀ ਇਹਦੀ ਫੇਰ ਰੁੜ ਜਾਂਦੀ ਹੈ। ਜਦੋਂ ਇਹਦੀ ਖਿਚੜੀ ਰੁੜਦੀ ਹੈ ਨਾ, ਇੱਕਦਮ ਇਹਦਾ ਹੌਕਾ ਨਿਕਲਦਾ ਵੀ ਇੰਨੀ ਘਾਲਣਾ ਘਾਲ ਕੇ ਭੁੱਖ ਵਾਸਤੇ ਪ੍ਰਬੰਧ ਕੀਤਾ ਸੀ, ਫੇਰ ਰੁੜ ਗਈ। ਜਦੋਂ ਇਹਦਾ ਸੁਪਨਾ ਟੁੱਟਦਾ ਨਾ ਜੀ, ਅੱਖ ਖੁੱਲਦੀ ਤੇ ਇਹ ਰਾਜਾ ਜਨਕ ਵੇਖਦਾ ਵੀ ਮੈਂ ਤੇ ਆਪਣੇ ਰਾਜ ਸਿੰਘਾਸਣ ਤੇ ਹੀ ਸੁੱਤਾ ਰਿਹਾ। ਇਹ ਸਾਡੇ ਟਕਸਾਲ ਵਾਲੇ ਮਹਾਂਪੁਰਖਾਂ ਨੇ ਇਹ ਉਥਾਨਕਾ ਜ਼ਿਕਰ ਕੀਤਾ ਹੈਗਾ ਜੀ।
ਜਦੋਂ ਇਹਦਾ ਸੁਪਨਾ ਖੁੱਲ੍ਹਦਾ, ਫੇਰ ਇਹਨੇ ਸਾਧੂ ਸੰਤ ਮਹਾਤਮਾ ਨੂੰ ਵਾਰੀ-ਵਾਰੀ ਸੱਦਣਾ ਸ਼ੁਰੂ ਕੀਤਾ ਸੀ। ਹੁਣ ਇਹਨਾਂ ਜੀ ਲੱਜਿਆ ਦਾ ਸ਼ਰਮ ਦਾ ਮਾਰਿਆ ਸੁਪਨਾ ਤੇ ਦੱਸਦਾ ਨਹੀਂ ਸੀ, ਪਰ ਇਹ ਸਵਾਲ ਪਾਉਂਦਾ ਸੀ ਕਿ ਇਹ ਸੱਚਾ ਕਿ ਉਹ ਸੱਚਾ। ਉਹ ਫਿਰ ਬੜੇ ਇਹਨੇ ਮਹਾਤਮਾ ਸਾਧੂ ਜਨ ਰਿਸ਼ੀ ਮੁਨੀ ਸੱਦੇ, ਗੱਲ ਅਸਲੀਅਤ ਦੱਸੇ ਨਾ, ਇਹਨਾਂ ਸਵਾਲ ਪਾਉਂਦਾ ਸੀ ਵੀ ਇਹ ਸੱਚਾ ਕਿ ਉਹ ਸੱਚਾ। ਉਹ ਫਿਰ ਜਦੋਂ ਅਸ਼ਟਾਵਕਰ ਆਇਆ ਨਾ, ਉਹਨੂੰ ਬ੍ਰਹਮ ਗਿਆਨ ਦੀ ਅਵਸਥਾ ਸੀ। ਉਹਨੇ ਜਦੋਂ ਅੰਤਰ ਧਿਆਨ ਹੋ ਕੇ ਵੇਖਿਆ ਵੀ ਇਹਦਾ ਸੁਪਨਾ ਸਵਾਲ ਅਸਲ 'ਚ ਹੈ ਕੀ ਹੈ, ਉਹਨੂੰ ਫਿਰ ਸਾਰਾ ਗਿਆਨ ਹੋ ਗਿਆ ਵੀ ਇਸ ਤਰ੍ਹਾਂ ਇਹਨੂੰ ਸੁਪਨਾ ਆਇਆ। ਫਿਰ ਅਸ਼ਟਾਵਕਰ ਨੇ ਕਿਹਾ ਸੀ ਵੀ ਰਾਜਨ, ਨਾ ਇਹ ਸੱਚਾ ਤੇ ਨਾ ਉਹ ਸੱਚਾ। ਇਹ ਹੋਰ ਅਚੰਭੇ ਵਿੱਚ ਪੈ ਗਿਆ। ਕਹਿਣ ਲੱਗਾ ਵੀ ਮੇਰੇ ਸਵਾਲ ਦਾ ਤੁਹਾਨੂੰ ਪਤਾ ਲੱਗ ਗਿਆ? ਹੁੰਦਾ ਹਾਂ ਲੱਗ ਗਿਆ। ਫਿਰ ਰਾਜ ਸਭਾ ਦੇ ਵਿੱਚ ਸਾਰੇ ਕਹਿਣ ਲੱਗੇ ਵੀ ਗੱਲ ਤੇ ਖੋਲੋ ਵੀ ਸਵਾਲ ਕੀ ਸੀ। ਅਸਲ ਦੇ ਵਿੱਚ ਇਹਦਾ ਸਵਾਲ ਇਹ ਸੀ ਕਿ ਜਦੋਂ ਮੈਂ ਸੁੱਤਾ ਹੋਇਆ ਸੁਪਨਾ ਵੇਖ ਰਿਹਾ ਸਾਂ ਉਹ ਸੱਚ ਸੀ ਕਿ ਜਾਂ ਜਦੋਂ ਮੈਂ ਅੱਖਾਂ ਖੋਲ੍ਹ ਕੇ ਹੁਣ ਰਾਜ ਸਿੰਘਾਸਣ ਤੇ ਬੈਠਾ ਇਹ ਸੱਚ ਹੈ? ਤੇ ਅਸ਼ਟਾਵਕਰ ਨੇ ਕਿਹਾ ਸੀ ਵੀ ਦੋਵੇਂ ਹੀ ਝੂਠ ਹੈ। ਅੱਖਾਂ ਬੰਦ ਤੋਂ ਵੀ ਜੋ ਸੁਪਨਾ ਵੇਖ ਰਿਹਾ ਉਹ ਵੀ ਝੂਠ ਹੈ, ਅੱਖਾਂ ਖੋਲ੍ਹ ਕੇ ਵੀ ਜੋ ਦੁਨੀਆ ਵੇਖ ਰਿਹਾ ਨਾ ਇਹ ਵੀ ਸੁਪਨਾ ਹੀ ਆ। ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨ। ਇਹ ਫਿਰ ਮੰਨਣ ਵਿੱਚ ਨਾ ਆਈ ਅਸਲ 'ਚ, ਕਿਉਂਕਿ ਹੁਕਮਨਾਮਾ ਸਾਹਿਬ ਵਿੱਚ ਸਤਿਗੁਰਾਂ ਨੇ ਜ਼ਿਕਰ ਕੀਤਾ ਨਾ ਕਿ ਕਿਆ ਕਹੀਐ ਭਰਮ ਐਸਾ, ਇਹ ਭਰਮ ਹੀ ਆ। ਆਪਾਂ ਵੀ ਜਦੋਂ ਦੁਨੀਆ ਵੇਖਦੇ ਆ ਨਾ, ਪਰਿਵਾਰ ਵੇਖਦੇ ਆ, ਪਦਾਰਥ ਵੇਖਦੇ ਆ, ਭਰਮ ਇਹੋ ਹੀ ਪੈ ਜਾਂਦਾ ਵੀ ਇਹ ਸਭ ਕੁਝ ਸੱਚ ਹੈ। ਪਰ ਜਿਵੇਂ ਸੁਪਨੇ ਦੇ ਵਿੱਚ ਮਨੁੱਖ ਸੁਪਨਾ ਵੇਖ ਰਿਹਾ ਹੁੰਦਾ, ਉਹ ਸਭ ਕੁਝ ਸੱਚ ਹੀ ਮੰਨੀ ਬੈਠਾ ਹੁੰਦਾ। ਜਦੋਂ ਅੱਖਾਂ ਖੁੱਲ੍ਹਦੀਆਂ ਫਿਰ ਪਤਾ ਲੱਗਦਾ ਉਹ ਸੁਪਨਾ ਸੀ। ਪਰ ਇਸ ਦੁਨੀਆ ਤੇ ਅੱਖਾਂ ਖੋਲ੍ਹ ਕੇ ਜਿਹੜਾ ਸੁਪਨਾ ਵੇਖ ਰਹੇ ਆ ਨਾ, ਜਦੋਂ ਪੂਰਾ ਗੁਰੂ ਸਮਰੱਥ ਸਤਿਗੁਰੂ ਮਿਲਦਾ, ਜਦੋਂ ਫਿਰ ਉਹ ਵਿਵੇਕ ਬਖਸ਼ਿਸ਼ ਕਰਦਾ, ਉਪਦੇਸ਼ ਬਖਸ਼ਿਸ਼ ਕਰਦਾ, ਆਪਣਾ ਗਿਆਨ ਦਿੰਦਾ, ਫਿਰ ਮਨੁੱਖ ਨੂੰ ਪਤਾ ਲੱਗਦਾ ਵੀ ਹੈ ਇਹ ਵੀ ਸੁਪਨਾ। ਰਾਜੇ ਜਨਕ ਨੇ ਕਿਹਾ ਸੀ ਮੈਨੂੰ ਕੋਈ ਉਦਾਹਰਨ ਦੇ। ਅਸ਼ਟਾਵਕਰ ਨੇ ਕਿਹਾ ਸੀ ਵੀ ਦੋ ਮਨੁੱਖ ਨੇ, ਇੱਕ ਦਿਹਾੜੀ ਦਾ ਕਿਲੋ ਆਟਾ ਖਾਂਦਾ, ਦੋਵੇਂ ਕਿਲੋ ਕਿਲੋ ਖਾਂਦੇ ਆ, ਪਰ ਇੱਕ ਕੋਲ ਕਿਲੋ ਆ ਤੇ ਇੱਕ ਕੋਲ ਵੀਹ ਕਿਲੋ ਆ। ਸਿਰਫ ਇੰਨਾ ਜਵਾਬ ਦੇ ਵੀ ਆਟਾ ਕਿਹਦਾ ਮੁੱਕੇਗਾ।
ਰਾਜਾ ਜਨਕ ਕਹਿਣ ਲੱਗਾ ਵੀ ਦੋਵਾਂ ਦਾ ਹੀ ਮੁੱਕੇਗਾ। ਕਹਿਣ ਲੱਗਾ ਇਹ ਕਿਵੇਂ ਹੋ ਗਿਆ? ਖਾਂਦੇ ਦੋਵੇਂ ਕਿਲੋ ਕਿਲੋ ਨੇ, ਪਰ ਇੱਕ ਦਾ ਇੱਕ ਕੋਲ ਕਿਲੋ ਅਤੇ ਇੱਕ ਕੋਲ ਵੀਹ ਕਿਲੋ, ਮੁੱਕੇਗਾ ਕਿਵੇਂ? ਕਹਿਣ ਲੱਗਾ ਇੱਕ ਦਾ ਤੇ ਇੱਕ ਦਿਨ 'ਚ ਹੀ ਮੁੱਕ ਜਾਏਗਾ ਤੇ ਇੱਕ ਦਾ ਫਿਰ ਵੀਹ ਦਿਨਾਂ 'ਚ ਮੁੱਕੇਗਾ। ਅਸ਼ਟਾਵਕਰ ਕਹਿਣ ਲੱਗਾ ਇਹ ਤੇਰੇ ਸਵਾਲ ਦਾ ਜਵਾਬ ਹੈ, ਅੱਖਾਂ ਮੀਟ ਕੇ ਜਿਹੜਾ ਸੁਪਨਾ ਵੇਹਨੇ ਆ ਨਾ, ਉਹ ਕਿਲੋ ਆਟੇ ਵਾਂਗ ਆ, ਉਹ ਕੁਝ ਘੜੀਆਂ ਦਾ ਛੇਤੀ ਮੁੱਕ ਜਾਂਦਾ। ਅੱਖਾਂ ਖੋਲ੍ਹ ਕੇ ਜਿਹੜਾ ਦੁਨੀਆ ਦਾ ਸੁਪਨਾ ਵੇਹਨੇ ਆ ਨਾ, ਉਹ ਵੀਹ ਕਿਲੋ ਆਟੇ ਵਾਂਗ ਆ, ਵੀਹ ਕੁ ਦਿਨ ਕੁਝ ਆਰਬਲਾ ਹੁੰਦੀ ਹੈ, ਪਰ ਮੁੱਕਣਾ ਓੜਕ ਨੂੰ ਦੋਵਾਂ ਦਾ ਹੀ ਹੈ। ਇਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜੋ ਗੁਰਮੁਖ ਪਿਆਰੇ ਸ਼ਬਦ ਗਾਇਨ ਕਰ ਰਹੇ ਸਨ ਨਾ, ਹਰੇਕ ਸਿੱਖ ਨੂੰ ਹੁਕਮ ਆ ਵੀ ਪੜ੍ਹ ਕੇ ਸੋਈ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਈਹਾ ਖਾਟ ਚਲੋ ਹਰ ਰਾਹਾ, ਆਗੈ ਬਸਨ ਸੁਹੇਲਾ, ਔਧ ਘਟੈ ਦਿਨ ਸਰੈਣ ਆਰੇ। ਦਿਨ ਚੜ੍ਹਿਆ ਤੇਰੀ ਉਮਰ ਦੇ ਚਾਰ ਪਹਿਰ ਘਟ ਗਏ ਆ, ਰਾਤ ਆਈ ਹੈ ਨਾ, ਜਿਵੇਂ ਇਹਨੇ ਬਤੀਤ ਹੋਣਾ ਚਾਰ ਪਹਿਰ ਹੋਰ ਉਮਰ ਦੇ ਵਿੱਚੋਂ ਘਟ ਜਾਣੇ। ਔਧ ਘਟੈ ਦਿਨ ਸਰੈਣ ਆਰੇ, ਕਰਨਾ ਕੀ ਹੈ ਮਨ ਗੁਰ ਮਿਲ ਕਾਜ ਸਵਾਰੇ। ਓੜਕ ਨੂੰ ਸਾਡੇ ਗੁਰੂ ਸਾਹਿਬਾਨ ਜੀ ਨੇ ਗੁਰਮਤਿ ਵਿੱਚ ਵਿਧੀ ਵਿਧਾਨ ਪਾਇਆ ਵੀ ਜੀਂਦੇ ਜੀ ਹਰ ਸਾਹ ਹਰ ਵੇਲੇ ਗੁਰੂ ਗੁਰੂ ਜਪਣਾ, ਗੁਰੂ ਦਾ ਉਪਦੇਸ਼ ਧਾਰਨ ਕਰਨਾ। ਤੇ ਜਦੋਂ ਕੋਈ ਸਾਡੇ ਸਿੱਖਾਂ ਦੇ ਵਿੱਚੋਂ ਚੜ੍ਹਾਈ ਕਰ ਜਾਂਦਾ, ਓੜਕ ਨੂੰ ਸਿੱਖ ਭੁੱਲਣ ਆ ਰਿਹਾ, ਗੁਰੂ ਬਖਸ਼ਿੰਦਾ, ਫਿਰ ਸਮੁੱਚੀ ਸੰਗਤੀ ਰੂਪ ਵਿੱਚ ਗੁਰੂ ਚਰਨਾਂ ਵਿੱਚ ਅਰਦਾਸ ਕਰਨੀ ਹੈ ਕਿ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਸੰਗਤੀ ਰੂਪ ਵਿੱਚ ਅਰਦਾਸ ਆਪਾਂ ਕੀਤੀ ਹੈ ਤੇ ਸਿੱਖ ਅਰਦਾਸ ਕਰ ਸਕਦਾ ਹੈ, ਤੁਧ ਭਾਵੈ ਤਾਂ ਆਣੇ ਰਾਸ। ਗੁਰੂ ਨੂੰ ਭਾ ਗਿਆ ਤੇ ਗੁਰੂ ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਗੁਰੂ ਦੀ ਪਹੁੰਚ ਇੱਥੇ ਵੀ ਹੈ, ਗੁਰੂ ਦੀ ਪਹੁੰਚ ਦਰਗਾਹ ਦੇ ਵਿੱਚ ਵੀ ਹੈ। ਉਹ ਜਿੱਥੇ ਜਾ ਕੇ ਮਰਜ਼ੀ ਆਪਣੇ ਸਿੱਖ ਦੀ ਗਵਾਹੀ ਭਰ ਸਕਦਾ। ਗੁਰੂ ਸਮਰੱਥ ਹੈ, ਪਰ ਲੋੜ ਹੈ ਕਿ ਸਿੱਖ ਨੇ ਗੁਰੂ ਨੂੰ ਰਿਝਾਇਆ ਹੋਵੇ, ਉਹਨੂੰ ਯਾਦ ਕੀਤਾ ਹੋਵੇ। ਗੁਰੂ ਮਿਹਰ ਕਰੇ। ਅਰਦਾਸ ਆਪਾਂ ਸੰਗਤੀ ਰੂਪ ਵਿੱਚ ਕੀਤੀ ਹੈ। ਭੈਣ ਜੀ ਪਰਮਜੀਤ ਕੌਰ ਜੀ ਦੀ ਰੂਹ ਨੂੰ ਇਸ ਮਾਤ ਲੋਕ ਤੇ ਹੋਈਆਂ ਭੁੱਲਾਂ ਨੂੰ ਬਖਸ਼ ਕੇ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਸਮੁੱਚੇ ਪਰਿਵਾਰ ਨੂੰ, ਸੰਬੰਧੀਆਂ ਨੂੰ, ਕੁਟੰਬੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।